ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਬਿਸਰਾਮ। ਕਿਧਰੇ 5 ਫੁੱਟ ਖੁਦਾਈ ਕਰੀਏ, ਪਾਣੀ ਨਿਕਲ ਆਉਂਦਾ ਹੈ, ਫੁਆਰੇ ਪ੍ਰਗਟ ਹੋ ਜਾਂਦੇ ਨੇ, ਅੰਮ੍ਰਿਤ ਪ੍ਰਗਟ ਹੋ ਜਾਂਦਾ ਹੈ। ਕਿਧਰੇ 500 ਫੁੱਟ ਤੇ, ਕਿਧਰੇ ਐਸਾ ਵੀ ਹੋ ਸਕਦਾ ਹੈ 1000 ਫੁੱਟ ਤੇ। ਬੰਦਾ ਕਿਧਰੇ 500 ਫੁੱਟ ਖੋਦਦਿਆਂ ਖੋਦਦਿਆਂ ਨਿਰਾਸ਼ ਹੋ ਜਾਏ, ਬਈ ਹੈ ਹੀ ਨਹੀਂ, ਗੱਲ ਖਤਮ ਹੋ ਜਾਂਦੇ ਨੇ। ਬਈ 500 ਫੁੱਟ ਦੀ ਖੁਦਾਈ ਕਰ ਕਰਕੇ ਥੱਕ ਗਏ ਹਾਂ, ਪੱਲੇ ਤੇ ਕੁਛ ਨਹੀਂ ਪਿਆ, ਮਿਲਿਆ ਤੇ ਕੁਛ ਵੀ ਨਹੀਂ। ਜ਼ਮੀਨ ਅਲੱਗ-ਅਲੱਗ ਹੈ, ਕਿਧਰੇ 5 ਫੁੱਟ ਤੇ ਖੋਦੀਏ ਪਾਣੀ ਨਿਕਲਦਾ, ਕਿਧਰੇ 500 ਫੁੱਟ। ਹਰ ਇੱਕ ਜੀਵਨ ਅਲੱਗ-ਅਲੱਗ ਹੈ। ਕਿਧਰੇ ਵਿਕਾਰਾਂ ਦੀ ਪਰਤ ਜ਼ਿਆਦਾ ਹੈ, ਕਿਧਰੇ ਵਿਕਾਰਾਂ ਦੇ ਰੋੜੇ ਜ਼ਿਆਦਾ ਪਏ ਨੇ, ਕਿਧਰੇ ਪੂਰਬਲੇ ਸੰਸਕਾਰਾਂ ਦੀ ਪਰਤ ਜ਼ਿਆਦਾ ਹੈ, ਹਟਾਣੀ ਪਏਗੀ। ਮੈਂ ਇਸ ਤਰ੍ਹਾਂ ਦੇ ਪੁਰਸ਼ ਦੇਖੇ ਨੇ, ਇੱਕੋ ਦਫਾ ਵਾਹਿਗੁਰੂ ਆਖਦੇ ਨੇ ਜੁੜ ਜਾਂਦੇ ਨੇ, ਪਰ ਉਹ ਵੀ ਦੇਖੇ ਨੇ ਵਾਹਿਗੁਰੂ ਵਾਹਿਗੁਰੂ ਆਖਦਿਆਂ ਖੱਪ ਜਾਂਦੇ ਨੇ, ਤਾਂ ਵੀ ਕੋਈ ਗੱਲ ਨਹੀਂ ਬਣਦੀ। ਕਿਉਂ ਨਹੀਂ ਬਣਦੀ? ਉਹ 1000 ਫੁੱਟ ਖੋਦਣਾ ਪਏਗਾ। ਅਮਰੀਕਾ ਦੇ ਕੋਲੋਰਾਡੋ ਦਾ ਜੋ ਇਲਾਕਾ ਹੈ, ਮੈਂ ਉਸ ਸੰਬੰਧੀ ਇੱਕ ਘਟਨਾ ਪੜ੍ਹੀ। ਉੱਥੇ ਸੋਨੇ ਦੀਆਂ ਖਾਣਾਂ ਸਨ ਤੇ ਉੱਥੋਂ ਦੀ ਗੌਰਮੈਂਟ ਪੱਟਿਆਂ ਤੇ ਦਿੰਦੀ ਸੀ 10 ਸਾਲ 20 ਸਾਲ ਵਾਸਤੇ ਖਾਣ। ਇੱਕ ਨੇ ਪੂਰੀ ਪਹਾੜੀ 10 ਸਾਲ ਦੇ ਪੱਟੇ ਤੇ ਲੈ ਲਈ। ਔਰ ਮੈਂ ਪੜ੍ਹ ਰਿਹਾ ਸੀ, ਉਸਨੇ 400 ਥਾਵਾਂ ਦੇ ਉੱਤੇ 400-400 ਫੁੱਟ ਖੁਦਾਈ ਕੀਤੀ, ਉਹਨੂੰ ਕੁਝ ਵੀ ਨਾ ਮਿਲਿਆ। ਕਹਿੰਦੇ ਨੇ ਘੋਰ ਨਿਰਾਸ਼ਾ ਨੇ ਉਸ ਨੂੰ ਘੇਰ ਲਿਆ ਔਰ ਕਰੋੜਾਂ ਡਾਲਰ ਉਸ ਨੂੰ ਆਪਣੇ ਜ਼ਾਇਆ ਹੁੰਦੇ ਦਿਖਾਈ ਦਿੱਤੇ। ਖੁਦਾਈ ਤੇ ਕਾਫੀ ਖਰਚ ਕਰ ਚੁੱਕਿਆ ਸੀ, ਪੱਟੇ ਦਾ ਕਾਫੀ ਗੌਰਮੈਂਟ ਨੂੰ ਦੇ ਚੁੱਕਿਆ ਸੀ, ਤੇ ਵਾਪਸ ਆਂਦੀ ਕੌਡੀ ਨਾ ਦਿਖਾਈ ਦਿੱਤੀ। ਦਿਮਾਗੀ ਸੰਤੁਲਨ ਵੀ ਉਸ ਦਾ ਡਾਵਾਂ ਡੋਲ ਹੋਣ ਲੱਗਾ। ਉਸਨੇ ਅਖਬਾਰਾਂ ਵਿੱਚ ਖਬਰ ਛਪਵਾ ਦਿੱਤੀ, ਮੈਂ ਵੇਚਣੀ ਹੈ, ਕੋਈ ਲੈ ਲਵੇ, ਇਹ ਖਾਣ ਮੈਂ ਵੇਚਣੀ ਹੈ। ਕਹਿੰਦੇ ਨੇ ਜਿਤਨਾ ਉਸ ਦਾ ਖਰਚ ਹੋਇਆ ਸੀ ਨਾ, ਅੱਧੇ ਮੁੱਲ ਤੇ ਕਿਸੇ ਨੇ ਲੈ ਲਈ, ਅੱਧੇ ਮੁੱਲ ਤੇ। ਮੈਂ ਸਾਰੀ ਕਥਾ ਜੋ ਵਾਕਈ ਘਟਨਾ ਹੋਈ ਹੈ ਪੜ੍ਹ ਰਿਹਾ ਸੀ। ਕਹਿੰਦੇ ਨੇ ਜਦ ਲਿਖਾ ਪੜ੍ਹੀ ਹੋ ਗਈ ਤੇ ਉਸਨੇ ਪੈਸੇ ਵੀ ਦੇ ਦਿੱਤੇ, ਤੇ ਜਿਹੜਾ ਵੇਚਣ ਵਾਲਾ ਸੀ ਨਾ, ਉਹ ਹੱਸ ਪਿਆ ਖਿੜਖਿੜਾ ਕੇ। ਜਿਹੜਾ ਖਰੀਦਾਰ ਸੀ ਉਹਨੇ ਆਖਿਆ, ਹੱਸਿਆ ਕਿਉਂ ਹੈ? ਕਹਿੰਦੇ ਤੇਰੀ ਮੂਰਖਤਾ ਤੇ ਹੱਸਿਆ, ਹੋਰ ਕੀ ਹੈ।
ਕਿਉਂ? ਵੀ ਤੈਨੂੰ ਪਤਾ ਹੈ ਮੈਂ 400 ਥਾਵਾਂ ਤੇ ਖੁਦਾਈ ਕੀਤੀ ਹੈ ਔਰ 4-400 ਫੁੱਟ ਖੁਦਾਈ ਕੀਤੀ ਹੈ, ਮੇਰੇ ਪੱਲੇ ਕੁਝ ਵੀ ਨਹੀਂ ਪਿਆ। 400 ਖੂਹ ਮੈਂ ਖੱਟੇ ਨੇ ਔਰ ਮੈਂ ਡੂੰਘਾ ਗਿਆ 4-400 ਫੁੱਟ, ਮੈਨੂੰ ਕੁਝ ਵੀ ਨਹੀਂ ਮਿਲਿਆ, ਕਿਸੇ ਇੱਕ ਥਾਂ ਤੋਂ ਵੀ ਕੁਝ ਨਹੀਂ ਮਿਲਿਆ। ਤੇ ਤੂੰ ਫਿਰ ਮੈਨੂੰ ਅੱਧੀ ਰਕਮ ਦੇ ਦਿੱਤੀ, ਮੈਨੂੰ ਡੁੱਬਦਾ ਬਚਾ ਦਿੱਤਾ ਤੂੰ ਤੇ, ਪਰ ਤੂੰ ਜ਼ਰੂਰ ਡੁੱਬੇਗਾ ਹੁਣ। ਇਸ ਵਾਸਤੇ ਤੇਰੀ ਮੂਰਖਤਾ ਤੇ ਮੈਂ ਹੱਸਿਆ। ਉਹ ਵੀ ਹੱਸ ਪਿਆ ਖਰੀਦਾਰ। ਕਹਿਣ ਲੱਗਾ, ਮਿੱਤਰਾ ਇਹ ਹੈ ਕਿ ਤੂੰ ਇਹ ਦਾਅਵਾ ਕਰ ਸਕਦਾ ਹੈ ਕਿ 400 ਫੁੱਟ ਤੱਕ ਸੋਨਾ ਨਹੀਂ ਹੈ, ਇਸ ਤੋਂ ਅੱਗੇ ਵੀ ਨਹੀਂ ਹੈ, ਇਹ ਤੇਰਾ ਦਾਅਵਾ ਫਿਜ਼ੂਲ ਹੈ, ਮੈਂ ਅੱਗੇ ਖੁਦਾਈ ਕਰਾਂਗਾ। ਆਪ ਸੁਣ ਕੇ ਹੈਰਾਨ ਹੋਵੋਗੇ, ਉਸਨੇ ਸਿਰਫ 3 ਫੁੱਟ ਖੁਦਾਈ ਕੀਤੀ, ਸੋਨਾ ਨਿਕਲ ਆਇਆ, ਸਿਰਫ 3 ਫੁੱਟ। ਔਰ ਉਹ ਮਾਲਾ ਮਾਲ ਹੋ ਗਿਆ, ਦੁਨੀਆ ਦਾ ਸਭ ਤੋਂ ਅਮੀਰ ਤਰੀਨ ਬੰਦਾ ਹੋ ਗਿਆ, ਸਿਰਫ 3 ਫੁੱਟ ਖੁਦਾਈ ਕੀਤੀ। ਕਈ ਦਫਾ ਜਪ ਕਰਦਿਆਂ ਕਰਦਿਆਂ, ਤਪ ਕਰਦਿਆਂ ਕਰਦਿਆਂ ਬੰਦਾ ਉੱਥੋਂ ਮੁੜਦਾ ਹੈ ਜਦ ਬਿਲਕੁਲ ਐਨ ਦਰ ਤੇ ਪਹੁੰਚਣ ਵਾਲਾ ਹੁੰਦਾ ਹੈ। ਮੈਂ ਐਸੇ ਵੀ ਦੇਖੇ ਨੇ ਅਭਿਆਸੀ, ਐਸੇ ਸਤਸੰਗੀ ਦੇਖੇ ਨੇ, ਪਹੁੰਚਣ ਵਾਲੇ ਹੁੰਦੇ ਨੇ, ਮੁੜ ਪੈਂਦੇ ਨੇ। ਇਸ ਦੇ ਉੱਤੇ ਵੀ ਇੱਕ ਸੂਫੀ ਨੇ ਬੜਾ ਗਜ਼ਬ ਦਾ ਕਲਾਮ ਆਖਿਆ ਹੈ। ਕਿਸਮਤ ਕੀ ਬਾਤ ਦੇਖੀਏ ਟੂਟੀ ਕਹਾਂ ਕਮਦ, ਦੋ ਚਾਰ ਹਾਥ ਜਬ ਕੇ ਲਬੇ ਬਾਮ ਰਹਿ ਗਿਆ। ਐਨ ਬਿਲਕੁਲ ਦੋ ਚਾਰ ਹੱਥ ਮੰਜ਼ਿਲ ਰਹਿ ਗਈ ਸੀ, ਉੱਥੇ ਹੀ ਹੌਸਲਾ ਟੁੱਟ ਗਿਆ, ਉੱਥੇ ਹੀ ਨਿਰਾਸ਼ਾ ਪੈਦਾ ਹੋ ਗਈ, ਛੱਡੋ, ਉੱਥੋਂ ਹੀ ਮੁੜ ਪਏ। ਯਕੀਨ ਜਾਣੋ ਕਈ ਦਫਾ ਐਸਾ ਹੁੰਦਾ ਹੈ ਦਰਿਆ ਦੇ ਕੰਢੇ ਪਹੁੰਚ ਕੇ ਲੋਕੀ ਮੁੜ ਪੈਂਦੇ ਨੇ ਪਿਆਸੇ। ਭਈ ਨਿਰਾਸੀ ਬਹੁਤ ਦਿਨ ਲਾਗੇ। ਰੋਜ਼ ਰੋਜ਼ ਦਾ ਸਤਸੰਗ ਇਸ ਵਾਸਤੇ ਚਾਹੀਦਾ ਹੈ ਕਿ ਆਸ਼ਾ ਬਣੀ ਰਹੇ, ਨਿਰਾਸ਼ਾ ਨਾ ਪੈਦਾ ਹੋਏ, ਪ੍ਰੇਰਨਾ ਮਿਲਦੀ ਰਹੇ। ਔਰ ਇਹ ਵੀ ਗੱਲ ਵੱਖਰੀ ਕਿ ਕਈ ਦਫਾ ਗੁਰਦੁਆਰੇ ਦੇ ਵਿੱਚ ਬੈਠਣ ਵਾਲੇ, ਆਉਣ ਵਾਲੇ ਵੀ ਨਿਰਾਸ਼ ਦੇਖੇ ਨੇ, ਬੈਠੇ ਨੇ, ਉਮੀਦ ਕੋਈ ਨਹੀਂ। ਇਸ ਤਰ੍ਹਾਂ ਜੈਸੇ ਕੋਈ 10-12 ਸਾਲ ਦੇ ਲੰਬੇ ਰੋਗ ਦੇ ਵਿੱਚ ਕੋਈ ਰੋਗੀ ਜੀ ਰਿਹਾ ਹੋਵੇ ਤੇ ਉਹ ਸੋਚਦਾ ਮੈਂ ਕਿੱਥੇ ਠੀਕ ਹੋਣਾ ਹੈ, ਨਾ ਉਸ ਨੂੰ ਦਵਾਈ ਤੇ ਭਰੋਸਾ ਰਹਿ ਜਾਂਦਾ ਹੈ, ਨਾ ਉਸ ਨੂੰ ਡਾਕਟਰ ਤੇ। ਇਸ ਤਰ੍ਹਾਂ ਦੇ ਨਿਰਾਸ਼ ਸਤਸੰਗੀ ਦੇਖੇ ਨੇ, ਨਾ ਸ਼ਬਦ ਤੇ ਭਰੋਸਾ, ਨਾ ਕਥਾ ਤੇ ਭਰੋਸਾ, ਨਾ ਕੀਰਤਨ ਤੇ ਭਰੋਸਾ, ਨਾ ਗੁਰੂ ਤੇ ਭਰੋਸਾ, ਰਿਹਾ ਹੀ ਨਹੀਂ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਦੁਨੀਆ ਦੇ ਸਰੀਰਕ ਰੋਗੀ ਜੋ ਆਪਣੇ ਰੋਗਾਂ ਨਾਲ ਸਹਿਮਤ ਹੋ ਗਏ ਹੋਣ, ਥੋੜੇ ਨੇ, ਪਰ ਇਸ ਤਰ੍ਹਾਂ ਦੇ ਸਤਸੰਗੀ ਬਹੁਤ ਸਾਰੇ ਨੇ, ਗੁਸਤਾਖੀ ਮਾਫ, ਜੋ ਆਪਣੇ ਵਿਕਾਰਾਂ ਨਾਲ ਸਹਿਮਤ ਹੋ ਗਏ ਨੇ ਬਈ ਵਿਕਾਰ ਜਾਣੇ ਥੋੜੀ ਨੇ, ਝੂਠ ਦੇ ਚ ਜੀਣਾ ਹੀ ਪਏਗਾ, ਲੋਭ ਦੇ ਚ ਜੀਵਣਾ ਹੀ ਪਏਗਾ, ਈਰਸ਼ਾ ਦੇ ਚ ਜੀਵਣਾ ਹੀ ਪਏਗਾ।
ਹੰਕਾਰ ਦੇ ਜੀਵਣਾ ਹੀ ਪਏਗਾ, ਇੱਕ ਦੂਰ ਥੋੜਾ ਹੋਣ ਵਾਲੇ ਥੋੜੀ ਨੇ। ਸਿਰਫ ਇੱਕ ਜਨਮ ਇਸੇ ਸਰੀਰ ਦੇ 10-12 ਸਾਲ ਦਾ ਕੋਈ ਲੰਬਾ ਰੋਗ ਹੋਵੇ ਤੇ ਰੋਗ ਨਾਲ ਰੋਗੀ ਸਹਿਮਤ ਹੋ ਜਾਂਦਾ ਹੈ। ਇਹ ਜਿਹੜੇ ਮਾਨਸਿਕ ਰੋਗ ਨੇ ਤੇ ਕਈ ਜਨਮਾਂ ਤੋਂ ਸਾਡੇ ਨਾਲ ਚਲੇ ਆ ਰਹੇ ਨੇ, ਕਈ ਜਨਮਾਂ ਤੋਂ ਲੰਬੇ ਰੋਗ ਨੇ, ਬਹੁਤ ਲੰਬੇ ਰੋਗ ਨੇ। ਆਹੰਗ ਰੋਗ ਦਾ ਇਸ ਸ਼ਬਦ ਦੇ ਜ਼ਿਕਰ ਕੀਤਾ ਸਤਿਗੁਰਾਂ ਨੇ। ਇਹ ਆਹੰਗ ਰੋਗ, ਇਹ ਹੰਕਾਰ, ਇਹ ਤੇ ਕਈ ਜਨਮਾਂ ਤੋਂ ਸਾਡੇ ਨਾਲ ਚਲੇ ਆ ਰਹੇ, ਕਈ ਜਨਮਾਂ ਤੋਂ। ਮਨੁੱਖ ਸਹਿਮਤ ਹੋ ਗਏ। ਔਰ ਆਪ ਸੁਣ ਕੇ ਹੈਰਾਨ ਹੋ ਗਏ, ਜਰਮਨੀ ਦਾ ਪ੍ਰਸਿੱਧ ਡਾਕਟਰ ਫਰਾਈਡ ਕਿਹਾ ਕਰਦਾ ਸੀ, ਭਾਰਤ ਦੇ ਸੰਤ ਗਲਤ ਕਹਿੰਦੇ ਨੇ ਕਿ ਹੰਕਾਰ ਨੂੰ ਜਿੱਤਿਆ ਜਾ ਸਕਦਾ ਹੈ, ਈਗੋ ਨੂੰ ਮਾਰਿਆ ਜਾ ਸਕਦਾ ਹੈ, ਲੋਭ ਨੂੰ ਖਤਮ ਕੀਤਾ ਜਾ ਸਕਦਾ ਹੈ, ਕਾਮ ਨੂੰ ਜਿੱਤਿਆ ਜਾ ਸਕਦਾ ਹੈ। ਕਹਿੰਦਾ ਨਹੀਂ, ਲੋਭ ਦੀ ਜਿੱਤ ਹੋਵੇਗੀ, ਹੰਕਾਰ ਦੀ ਜਿੱਤ ਹੋਵੇਗੀ, ਕਾਮ ਦੀ ਜਿੱਤ ਹੋਵੇਗੀ, ਤੇਰੀ ਨਹੀਂ ਹੋਵੇਗੀ। ਤੇ ਜਦ ਤੂੰ ਲੜ ਲੜ ਕੇ ਵੀ ਹਾਰਨਾ ਹੀ ਹੈ ਤੇ ਲੜ ਹੀ ਨਾ, ਨਾ ਸਮਾਂ ਬਰਬਾਦ ਕਰਨਾ, ਆਪਣੀ ਸ਼ਕਤੀ ਬਰਬਾਦ ਕਰ। ਜਰਮਨੀ ਦੇ ਇਸ ਪ੍ਰਸਿੱਧ ਡਾਕਟਰ ਨੇ ਐਸਾ ਕਹਿ ਦਿੱਤਾ ਸੀ, ਕਹਿੰਦਾ ਭਾਰਤ ਦੇ ਸੰਤ ਗਲਤ ਕਹਿੰਦੇ ਨੇ, ਉਹਨਾਂ ਨੂੰ ਇਸ ਦਾ ਗਿਆਨ ਨਹੀਂ ਸੀ, ਉਹ ਇੰਝ ਕਹਿੰਦਾ ਹੈ ਕਿ ਇਹਨਾਂ ਨੂੰ ਜਿੱਤਿਆ ਜਾ ਸਕਦਾ। ਕਹਿੰਦੇ ਨੇ ਮਨ ਨੂੰ ਜਿੱਤਣਾ ਕੀ ਹੈ? ਮਨ ਨੂੰ ਜਿੱਤਣ ਤੋਂ ਮੁਰਾਦ ਹੈ ਹੰਕਾਰ ਨੂੰ ਜਿੱਤਣਾ, ਮਨ ਨੂੰ ਜਿੱਤਣ ਤੋਂ ਮੁਰਾਦ ਹੈ ਲੋਭ ਨੂੰ ਜਿੱਤਣਾ, ਮਨ ਨੂੰ ਜਿੱਤਣ ਤੋਂ ਮੁਰਾਦ ਹੈ ਵਾਸ਼ਨਾ ਨੂੰ ਜਿੱਤਣਾ। ਉਹ ਕਹਿੰਦਾ ਸੀ ਨਹੀਂ ਜਿੱਤਿਆ ਜਾ ਸਕਦਾ, ਨਾ ਸਮਾਂ ਬਰਬਾਦ ਕਰੋ, ਨਾ ਆਪਣੀ ਸ਼ਕਤੀ ਜ਼ਾਇਆ ਕਰੋ, ਜੋ ਲੋਭ ਕਰਾਂਦਾ ਹੈ ਕਰੋ, ਜੋ ਹੰਕਾਰ ਮੰਗਦਾ ਹੈ ਦਿਓ, ਜੋ ਵਾਸ਼ਨਾ ਚਾਹੁੰਦੀ ਹੈ ਕਰੋ, ਲੜੋ ਨਾ। ਲੜ ਕੇ ਆਪਣਾ ਸਮਾਂ ਨਾ ਬਰਬਾਦ ਕਰੋ, ਲੜ ਕੇ ਆਪਣੀ ਸ਼ਕਤੀ ਨਾ ਬਰਬਾਦ ਕਰੋ। ਪਰ ਭਾਰਤ ਦੇ ਰਿਸ਼ੀ ਕਹਿੰਦੇ ਰਹੇ ਨੇ, ਗੁਰਬਾਣੀ ਕਹਿੰਦੀ ਹੈ ਨਹੀਂ, ਜਿੱਤੇ ਜਾ ਸਕਦੇ ਨੇ। ਪਰ ਕਦੀ ਕਦਾਈ ਕੋਈ ਹਜ਼ਾਰਾਂ ਦੇ ਚੋਂ ਇੱਕ ਅੱਧ ਜਿੱਤਦਾ ਹੈ ਤਾਂ ਫਿਰ ਭਰੋਸਾ ਨਹੀਂ ਬਚਦਾ। 1000 ਬੂਟੇ ਲਾਈਏ ਅੰਬ ਦੇ ਤੇ ਸਿਰਫ ਇੱਕ ਨੂੰ ਫਲ ਲੱਗਣ ਤੇ ਬਾਕੀ ਸਾਰੇ ਸੁੱਕ ਸੜ ਜਾਣ, ਤਾਂ ਫਿਰ ਨਿਰਾਸ਼ਾ ਹੀ ਪੈਦਾ ਹੁੰਦੀ ਹੈ, ਪਤਾ ਨਹੀਂ ਕਿਵੇਂ ਹੋ ਗਿਆ, ਹੁਣ ਫੁੱਲ ਫਲ ਤੇ ਲੱਗਦੇ ਹੀ ਕੋਈ ਨਹੀਂ, ਨਹੀਂ ਤੇ ਲੱਗਦੇ ਤੇ 999 ਬੂਟੇ ਮੁਰਝਾ ਗਏ, ਕੁਮਲਾ ਗਏ, ਕੁਛ ਨਹੀਂ ਲੱਗੇ। ਬਹੁਤੇ ਸਤਸੰਗੀਆਂ ਨੂੰ ਵੀ ਜਦ ਦੇਖੀਦਾ ਹੈ ਵੀ ਲੱਭਿਆ ਤੇ ਇਹਨਾਂ ਨੂੰ ਵੀ ਕੱਖ ਕੁਛ ਨਹੀਂ। ਲੰਗਰ ਦੇ ਭਾਂਡੇ ਮਾਂਜਦੇ ਮਾਂਜਦੇ ਇਹਨਾਂ ਦੇ ਹੱਥ ਘਸ ਗਏ ਨੇ, ਮਾਲਾ ਫੇਰਦਿਆਂ ਫੇਰਦਿਆਂ ਉਂਗਲੀਆਂ ਘਿਸ ਗਈਆਂ ਨੇ, ਬਾਣੀ ਪੜ੍ਹਦਿਆਂ ਪੜ੍ਹਦਿਆਂ ਅੱਖਾਂ ਕਮਜ਼ੋਰ ਹੋ ਗਈਆਂ ਨੇ, ਗੁਰਦੁਆਰੇ ਜਾਂਦਿਆਂ ਜਾਂਦਿਆਂ ਬੁੱਢੇ ਹੋ ਗਏ ਨੇ, ਲੱਭਿਆ ਤੇ ਇਹਨਾਂ ਨੂੰ ਕੱਖ ਨਹੀਂ, ਤੋਂ ਨਿਰਾਸ਼ਾ।
ਮਾਯੂਸੀ, ਭਈ ਨਿਰਾਸੀ ਬਹੁਤ ਦਿਨ ਲਾਗੇ। ਹਰ ਮਜ਼ਹਬ ਦੇ ਜਿਸ ਤਰ੍ਹਾਂ ਹੁੰਦਾ ਹੈ, ਸੂਫੀ ਅਮੀਰ ਖੁਸਰੋ ਇਹ ਵੀ ਸਾਫ਼ ਕਹਿ ਰਿਹਾ ਹੈ, ਉਠਤੇ ਨਹੀਂ ਹੈ ਅਬ ਤੋ ਦੁਆ ਕੇ ਲਿਏ ਵੀ ਹਾਥ। ਐ ਖੁਦਾ, ਹੁਣ ਤੇ ਪ੍ਰਾਰਥਨਾ ਕਰਨ ਨੂੰ ਵੀ ਜੀ ਨਹੀਂ ਕਰਦਾ, ਹੁਣ ਮੈਂ ਤੇਰੇ ਅੱਗੋਂ ਦੁਆ ਕਰਾਂ ਇਹ ਵੀ ਜੀ ਨਹੀਂ ਕਰਦਾ, ਇਹ ਵੀ ਮੇਰੀ ਆਤਮਾ ਨਹੀਂ ਮੰਨਦੀ। उठते नहीं है अब तो दुआ के लिए भी हाथ, इस कदर ना उम्मीद हूं परवरदिगार से। ਐ ਮੇਰੇ ਪਰਵਰਦਿਗਾਰ, ਨਾ ਉਮੀਦ ਹੋ ਗਿਆ, ਤੂੰ ਮੇਰਾ ਕੀ ਸਵਾਰਨਾ, ਕੁਛ ਵੀ ਨਹੀਂ, ਤੈਥੋਂ ਮੈਨੂੰ ਕੀ ਮਿਲਣਾ ਹੈ, ਕੁਛ ਵੀ ਨਹੀਂ। ਮੈਂ ਦੁਹਰਾ ਦਿਆਂ, ਕਦੀ ਕਦਾਈ ਕੋਈ ਮਾਂ ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ, ਕਦੀ ਕਦਾਈ ਕੋਈ ਭਰਾਵਾਂ ਤੋਂ ਨਿਰਾਸ਼ ਹੋ ਜਾਂਦਾ ਹੈ, ਕਦੀ ਕਦਾਈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ, ਕਦੀ ਕਦਾਈ ਕੋਈ ਪਤਨੀ ਤੋਂ ਜਾਂ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ। ਐਸਾ ਵੀ ਦੌਰ ਆਉਂਦਾ ਹੈ, ਕਦੀ ਕਦਾਈ ਕੋਈ ਪਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਹੈ, ਗੁਰੂ ਤੋਂ ਨਿਰਾਸ਼ ਹੋ ਜਾਂਦਾ, ਮੈਨੂੰ ਕੀ ਲੱਭਣਾ ਇੱਥੋਂ, ਮੈਂ ਤੇ ਖੱਪ ਗਿਆ, ਥੱਕ ਗਿਆ। ਔਰ ਮੈਂ ਇਸ ਤਰ੍ਹਾਂ ਦੇ ਸਤਸੰਗੀ ਦੇਖੇ ਜੋ ਅੰਮ੍ਰਿਤ ਵੇਲੇ ਆ ਕੇ ਝੂਮ ਝੂਮ ਕੇ ਸੁਣਦੇ ਸਨ ਆਸਾ ਦੀ ਵਾਰ ਦਾ ਕੀਰਤਨ, ਹੁਣ ਗੁਰਪੁਰਬ ਵਾਲੇ ਦਿਨ ਵੀ ਨਹੀਂ ਆਉਂਦੇ। ਮੈਂ ਐਸੇ ਦੇਖੇ ਨੇ ਜੋ ਸੁੰਦਰ ਗੁਟਕੇ ਦਾ ਪੂਰਾ ਹੀ ਨਿਤਨੇਮ ਕਰ ਲੈਂਦੇ ਸਨ, ਹੁਣ ਜਪਜੀ ਸਾਹਿਬ ਵੀ ਨਹੀਂ ਪੜ੍ਹਦੇ। ਮੈਂ ਐਸੇ ਦੇਖੇ ਨੇ ਅੰਮ੍ਰਿਤ ਵੇਲੇ ਆ ਕੇ ਬੈਠਣਾ, ਕਦੀ ਨਾਗਾ ਨਹੀਂ ਪਾਣਾ, ਹੁਣ ਨਹੀਂ ਇਸ ਪਾਸੇ ਦਾ ਰੁਖ ਵੀ ਨਹੀਂ ਕਰਦੇ, ਨਿਰਾਸ਼। ਭਈ ਨਿਰਾਸੀ ਬਹੁਤ ਦਿਨ ਲਾਗੇ। ਐਸਾ ਤੇ ਹੋ ਸਕਦਾ ਕਿਸੇ ਪਹਾੜ ਨੂੰ ਖੋਦੀਏ ਸੋਨਾ ਨਾ ਮਿਲੇ, ਹੀਰੇ ਨਾ ਲੱਭਣ। ਐਸਾ ਤੇ ਹੋ ਸਕਦਾ ਹੈ ਕਿ ਕਿਸੇ ਸਾਗਰ ਦੇ ਵਿੱਚ ਗੋਤਾ ਮਾਰੀਏ ਤੇ ਮੋਤੀ ਨਾ ਮਿਲਣ, ਪਰ ਐਸਾ ਕਤਈ ਨਹੀਂ ਹੋਵੇਗਾ ਕਿ ਜੀਵਨ ਦੇ ਗਹਿਰੇ ਤਲ ਵਿੱਚ ਚਲੇ ਜਾਈਏ ਤੇ ਪ੍ਰਮਾਤਮਾ ਦਾ ਨਾਮ ਨਾ ਮਿਲੇ, ਪਰਮ ਆਨੰਦ ਨਾ ਮਿਲੇ। ਮਿਲਦਾ ਹੈ, ਆਪਣਾ ਆਪਣਾ ਵਕਤ ਲੱਗਦਾ ਹੈ, ਸਮਾਂ ਲੱਗਦਾ ਹੈ, ਕਿਧਰੇ ਜ਼ਰਾ ਜ਼ਿਆਦਾ ਗਹਿਰਾਈ 'ਚ ਜਾਣਾ ਪੈਂਦਾ ਹੈ, ਕਿਧਰੇ ਛੇਤੀ ਜੋ ਹੈ ਗੱਲ ਬਣ ਜਾਂਦੀ। ਮੈਂ ਇਸ ਤਰ੍ਹਾਂ ਵੀ ਦੇਖਿਆ, ਕਈਆਂ ਦੀ ਬਹੁਤ ਛੇਤੀ ਗੱਲ ਬਣ ਗਈ ਹੈ। ਕੁਝ ਦਿਨ ਵਾਹਿਗੁਰੂ ਦਾ ਜਪ ਕੀਤਾ ਔਰ ਮੈਂ ਆਪਣੀ ਅੱਖਾਂ ਨਾਲ ਦੇਖੇ ਨੇ, ਗੱਲ ਬਣ ਗਈ। ਮੈਂ ਇਸ ਤਰ੍ਹਾਂ ਦੇ ਇੱਕ ਦੋ ਬੰਦਿਆਂ ਨੂੰ ਦੇਖ ਕੇ ਈਰਖਾ ਦੇ ਚ ਵੀ ਆ ਗਿਆ। ਮੈਂ ਕਿਹਾ ਹੱਦ ਹੋ ਗਈ, ਅਸੀਂ ਤਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਇੰਜ ਹੱਥ ਕਰਦੇ ਰਹੇ, ਇੰਜ ਹੱਥ ਕਰਦੇ ਰਹੇ, ਸਾਰਿਆਂ ਨੂੰ ਰਸਤਾ ਦੱਸਦੇ ਰਹੇ ਕਿ ਤੂੰ ਪਹੁੰਚ ਵੀ ਗਿਆ। ਹਾਲਾਂਕਿ ਮੈਨੂੰ ਹੀ ਕਹਿੰਦਾ ਸੀ ਕਿ ਨਹੀਂ ਜੀ, ਇਹ ਮੈਨੂੰ ਅਰਥ ਦੱਸੋ ਤੇ ਮੈਂ ਨਾਮ ਜਪਣਾ ਹੈ, ਸਾਧਨਾ ਕਰਨੀ ਹੈ। ਮੈਂ ਕਿਹਾ ਠੀਕ ਹੈ, ਇੰਜ ਕਰ। ਤੇ ਜਦ ਉਸ ਨੂੰ ਰੰਗਿਆ ਹੋਇਆ ਦੇਖਿਆ, ਉਹਦਾ ਸਰੂਰ ਦੇਖਿਆ, ਉਹਦੀ ਮਸਤੀ ਦੇਖੀ, ਮੈਂ ਕਿਹਾ ਮਿੱਤਰਾ, ਤੈਨੂੰ ਵੇਖ ਕੇ ਮੈਨੂੰ ਧਾਰਮਿਕ ਈਰਖਾ ਪੈਦਾ ਹੋ ਗਈ ਹੈ, ਈਰਖਾ। ਔਰ ਉਸ ਦਿਨ ਮੈਨੂੰ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਆਉਂਦੀ ਹੈ।
ਮੈਂ ਕਿਹਾ ਅਸੀਂ ਤੇ ਹੱਥ ਕਰਦੇ ਰਹਿ ਗਏ, ਇੰਜ ਜਾਓ ਇੰਜ ਜਾਓ, ਤੇ ਤੂੰ ਦੁਆਰ ਤੇ ਦਸਤਕ ਜਾ ਦਿੱਤੀ ਹੈ। ਤੇਰੇ ਕੋਲ ਸਰੂਰ, ਜ਼ਾਰੋ ਜ਼ਾਰ ਰੋਣ ਵੀ ਲੱਗ ਪਿਆ, ਤੇਰੇ ਕੋਲੇ ਮਸਤੀ, ਤੇਰੇ ਕੋਲੇ ਆਨੰਦ, ਤੇਰੇ ਕੋਲੇ ਖੇੜਾ। ਥੋੜੇ ਦਿਨਾਂ 'ਚ ਬਸ ਇਤਨਾ ਹੈ, ਕੋਈ ਵਕਾਰਾਂ ਦੀ ਪਰਤ ਥੋੜੀ ਪਈ ਸੀ, ਕੋਈ ਪੱਥਰ ਥੋੜੇ ਜਿਹਾ ਪਏ ਸਨ, ਹਟਾਏ, ਅੰਦਰੋਂ ਝਰਨਾ ਫੁੱਟ ਪਿਆ, ਨਿਕਲ ਪਿਆ। ਕਿਧਰੇ ਇਹ ਮਿੱਟੀ ਰੇਤ ਬਹੁਤ ਜ਼ਿਆਦਾ ਪਈ ਹੈ, ਕਿਧਰੇ ਪੱਥਰ ਬਹੁਤ ਜ਼ਿਆਦਾ ਪਏ ਨੇ, ਹਟਾਣੇ ਪੈਣਗੇ, ਹਟਾਣੇ ਪੈਣਗੇ। ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਹਰ ਔਗਣ ਇੱਕ ਬੰਧਨ ਹੈ, ਜ਼ੰਜੀਰ ਹੈ। ਜਨਮਾਂ ਜਨਮਾਂਤਰਾਂ ਤੋਂ ਮਨੁੱਖ ਔਗਣਾਂ ਦੇ ਜੀਵਨ ਦਾ ਆਦੀ ਹੋ ਚੁੱਕਿਆ ਹੈ, ਤਾਂ ਹੁਣ ਮੰਨਦਾ ਵੀ ਨਹੀਂ ਕਿ ਔਗਣ ਹਟ ਸਕਦੇ ਨੇ। ਕਹਿੰਦੇ ਨੇ ਮਿਸਰ ਦੇ ਜਦ ਕ੍ਰਾਂਤੀ ਹੋਈ ਨਾ, ਕਰਨਲ ਨਾਸਰ ਨੇ ਕਰਾਈ, ਤੇ ਸ਼ਾਹ ਫਾਰੂਕ ਨੂੰ ਨਿਕਲਣਾ ਪਿਆ ਮਿਸਰ ਚੋਂ। ਜੋ ਦੁਨੀਆ ਦੀ ਰਾਜਨੀਤੀ ਦਾ ਥੋੜਾ ਅਧਿਐਨ ਕਰਦੇ ਨੇ ਉਹਨਾਂ ਨੂੰ ਪਤਾ ਹੋਵੇਗਾ। ਕਿੰਗਡਮ ਖਤਮ ਹੋਇਆ ਤੇ ਕਰਨਲ ਨਾਸਰ ਦੇ ਨਾਲ ਉੱਥੇ ਡੈਮੋਕ੍ਰੇਸੀ ਆਈ ਮਿਸਰ ਦੇ ਵਿੱਚ। ਤੇ ਨਾਸਰ ਨੇ ਪਹਿਲਾ ਐਲਾਨ ਇਹ ਕੀਤਾ ਕਿ ਸ਼ਾਹ ਫਾਰੂਕ ਨੇ ਗੱਦਾਰੀ ਦੇ ਦੋਸ਼ ਦੇ ਵਿੱਚ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੋਈ ਉਹ ਸਾਰੇ ਆਜ਼ਾਦ ਕਰ ਦਿਓ, ਖੋਲ ਦਿਓ, ਕਿਉਂਕਿ ਉਹ ਜਮਹੂਰੀਅਤ ਲਈ ਲੜ ਰਹੇ ਸਨ ਤੇ ਸ਼ਾਹ ਫਾਰੂਕ ਨੇ ਉਹਨਾਂ ਨੂੰ ਕੈਦ ਕਰ ਦਿੱਤਾ ਸੀ। ਨਾਸਰ ਦਾ ਪਹਿਲਾ ਹੁਕਮ, ਇਹਨੂੰ ਕੱਢ ਦਿਓ, ਸਾਰਿਆਂ ਨੂੰ ਆਜ਼ਾਦ ਕਰ ਦਿਓ। ਉਹਨਾਂ ਦੀ ਬੜੀ ਮਿਹਨਤ ਸੀ ਵਿਚਾਰਿਆਂ ਨੇ, 10-20 ਸਾਲ ਤੋਂ ਜੇਲ੍ਹ ਦੇ ਸੜ ਰਹੇ ਨੇ। ਜਵਾਨੀ ਦੇ ਚੋਂ ਪਕੜੇ ਗਏ ਸਨ, ਅੱਜ ਬੁੱਢੇ ਹੋ ਚੁੱਕੇ ਸਨ ਜੇਲ੍ਹਾਂ ਦੇ ਵਿੱਚ, ਬੇੜੀਆਂ ਪੈਰਾਂ 'ਚ ਪਈਆਂ ਹੋਈਆਂ, ਹੱਥਕੜੀਆਂ ਹੱਥਾਂ 'ਚ। ਕਹਿੰਦੇ ਨੇ ਸ਼ਾਹੀ ਵਕਤ ਦੀ ਹਕੂਮਤ ਦਾ ਇਹ ਐਲਾਨ ਵੀ ਕੈਦੀ ਅਸੀਂ ਰਿਹਾ ਕਰਦੇ ਹਾਂ। ਤੇ ਜਦ ਉਹਨਾਂ ਕੈਦੀਆਂ ਨੂੰ ਆਖਿਆ ਗਿਆ, ਉਹ ਇੱਕੋ ਹੀ ਜੇਲ੍ਹ 'ਚ ਰੱਖੇ ਗਏ ਸਨ ਸਾਰੇ, ਬਈ ਅੱਜ ਤੋਂ ਤੁਸੀਂ ਰਿਹਾ। ਮੈਂ ਪੜ੍ਹ ਕੇ ਹੈਰਾਨ ਹੋਇਆ, 80% ਕੈਦੀਆਂ ਨੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ। ਕਹਿੰਦਾ ਨਹੀਂ, ਕਿੱਥੇ ਜਾਈਏ? ਕਿਸੇ ਨੂੰ 30 ਸਾਲ ਹੋ ਗਏ ਸਨ, ਕਿਸੇ ਨੂੰ 40 ਸਾਲ। ਕਈ ਤੇ ਕਹਿੰਦੇ ਸਨ ਅਸੀਂ ਆਪਣੇ ਘਰ ਦਾ ਰਸਤਾ ਹੀ ਭੁੱਲ ਗਏ, ਸਾਨੂੰ ਹੁਣ ਬੱਚਿਆਂ ਦੇ ਨਾਮ ਵੀ ਯਾਦ ਨਹੀਂ ਰਹੇ। ਕਈ ਤੇ ਕਹਿੰਦੇ ਸਨ ਪਤਾ ਨਹੀਂ ਸਾਡੇ ਮਾਂ-ਬਾਪ ਰਹੇ ਹੋਣੇ ਨੇ ਕਿ ਨਹੀਂ, ਬੁੱਢੇ ਹੋ ਚੁੱਕੇ ਸਨ, ਕਿੱਥੇ ਜਾਈਏ? ਜਵਾਨੀ 'ਚ ਪਕੜੇ ਗਏ ਸਨ, ਕਿਉਂਕਿ ਕ੍ਰਾਂਤੀਆਂ ਅਕਸਰ ਜਵਾਨਾਂ ਦੇ ਮੋਢਿਆਂ ਤੇ ਚੱਲਦੀਆਂ ਨੇ, ਬੁੱਢੇ ਹੋ ਗਏ ਸਨ। ਪਰ ਜਦੋਂ ਉਹਨੂੰ ਹੁਕਮ ਸੁਣਾਇਆ ਗਿਆ ਨਹੀਂ ਤੁਹਾਨੂੰ ਆਜ਼ਾਦ ਕਰ ਦਿੱਤਾ, ਕਹਿੰਦੇ ਕਿੱਥੇ ਜਾਈਏ, ਦੋ ਟਾਈਮ ਵਕਤ ਸੇ ਰੋਟੀ ਮਿਲ ਜਾਂਦੀ ਹੈ, ਛੱਪਰ ਹੈ ਦੇ ਥੱਲੇ ਰਾਤ ਕੱਟ ਲੈਂਦੇ ਹਾਂ, ਜ਼ਿੰਦਗੀ ਕੱਟ ਲੈਂਦੇ ਹਾਂ, ਨਿਸ਼ਚਿੰਤਤਾ ਹੈ, ਕਿੱਥੇ ਜਾਈਏ? ਉਹਨਾਂ ਨੂੰ ਜ਼ਬਰਦਸਤੀ ਕੱਢਿਆ ਜੇਲ੍ਹ ਦੇ ਚੋਂ।
ਉਹਨਾਂ ਦੀ ਬੇੜੀਆਂ ਤੋੜੀਆਂ, ਉਹਨਾਂ ਦੀਆਂ ਹੱਥਕੜੀਆਂ ਤੋੜੀਆਂ ਜੋ 30-30 40-40 ਸਾਲ ਤੋਂ ਪੈਰਾਂ 'ਚ ਹੱਥਾਂ 'ਚ ਪਈਆਂ ਹੋਈਆਂ ਸਨ। ਮੈਂ ਪੜ੍ਹ ਕੇ ਦੰਗ ਰਿਹਾ, ਰਾਤ ਦੇ ਸਮੇਂ ਅੱਧੀ ਕੈਦੀ ਜੇਲ੍ਹ ਦੇ ਦਰਵਾਜ਼ੇ ਦੇ ਵਾਪਸ ਆ ਗਏ। ਅੱਧੇ ਕੈਦੀ ਕਹਿੰਦੇ ਕਿੱਥੇ ਰਾਤ ਕੱਟੀ, ਕਿੱਥੇ ਜਾਈਏ, ਸਾਡਾ ਕੋਈ ਆਪਣਾ ਬਾਹਰ ਹੈ ਵੀ ਕਿ ਨਹੀਂ, ਹੁਣ ਤਾਂ ਕੁਝ ਪਤਾ ਨਹੀਂ ਚੱਲਦਾ। ਅੰਦਰ ਸੁੱਖ ਹੈ, ਜੇਲ੍ਹ ਘਰ ਪ੍ਰਤੀਤ ਹੁੰਦੀ ਪਈ ਹੈ। ਜਿਸ ਦਿਨ ਜੇਲ੍ਹ ਆਪਣਾ ਘਰ ਲੱਗੇ ਤਾਂ ਜੇਲ੍ਹ ਤੋਂ ਆਜ਼ਾਦ ਹੋਣ ਦਾ ਖਿਆਲ ਵੀ ਨਹੀਂ ਰਹਿੰਦਾ। ਜਿਸ ਦਿਨ ਔਗਣਾਂ ਨਾਲ ਬੰਦਾ ਸਹਿਮਤ ਹੋ ਜਾਏ ਤਾਂ ਫਿਰ ਔਗਣਾਂ ਨੂੰ ਤੋੜਨ ਦਾ ਖਿਆਲ ਵੀ ਨਹੀਂ ਆਉਂਦਾ। ਜਿਸ ਦਿਨ ਜ਼ੰਜੀਰਾਂ ਗਹਿਣੇ ਬਣ ਜਾਣ ਤਾਂ ਇਹਨਾਂ ਨੂੰ ਤੋੜਨ ਦੀ ਫਿਰ ਹਿੰਮਤ ਵੀ ਨਹੀਂ ਪੈਂਦੀ। ਗੁਰੂ ਦਾ ਪਹਿਲਾ ਇਹ ਕੰਮ ਹੈ ਅਗਲੇ ਨੂੰ ਅਹਿਸਾਸ ਕਰਾਉਣਾ, ਤੂੰ ਰੋਗੀ ਹੈ, ਤੂੰ ਜ਼ੰਜੀਰਾਂ ਵਿੱਚ ਜਕੜਿਆ ਹੋਇਆ ਹੈ। ਔਰ ਗੁਰੂ ਦਾ ਇਹ ਕੰਮ ਆਉਂਦਾ ਹੈ ਤੂੰ ਪੁਰਖਾ ਜਪ, ਜਪਦਿਆਂ ਜਪਦਿਆਂ ਹਥਕੜੀਆਂ ਕੱਟ ਜਾਣਗੀਆਂ, ਬੇੜੀਆਂ ਕੱਟ ਜਾਣਗੀਆਂ, ਤੂੰ ਆਜ਼ਾਦ ਹੋ ਜਾਏਗਾ। ਔਰ ਆਜ਼ਾਦ ਹੁੰਦਿਆਂ ਤੈਨੂੰ ਪਰਮ ਆਨੰਦ ਦੀ ਪ੍ਰਾਪਤੀ ਹੋਏਗੀ, ਪਰਮ ਘਰ ਦੀ ਪ੍ਰਾਪਤੀ ਹੋਵੇਗੀ, ਤੇਰੀ ਸਾਰੀ ਭਟਕਣਾ ਮਿਟ ਜਾਏਗੀ। ਮੇਰਾ ਐਸਾ ਗੁਣ ਬਣਾ ਦਿੱਤਾ ਹੈ, ਮੇਰੇ ਐਸੇ ਔਗਣ ਕੱਢ ਦਿੱਤੇ ਨੇ, ਐਸੀ ਬਖਸ਼ਿਸ਼ ਕਰ ਦਿੱਤੀ ਹੈ, ਮੈਨੂੰ ਐਸਾ ਗੁਣਵਾਨ ਬਣਾ ਦਿੱਤਾ ਹੈ। ਹਾਂਜੀ,
ਪੰਚ ਦੋਖ ਅਰ ਅਹੰ ਰੋਗ, ਇਹ ਤਨ ਤੇ ਸਗਲ ਦੂਰ ਕੀਨ।
ਪੰਜੇ ਪਾਪ, ਮਨੁੱਖ ਜਦ ਵੀ ਪਾਪ ਕਰਦਾ ਹੈ ਅਹੰਕਾਰ ਵਸ ਹੋ ਕੇ ਕਰਦਾ ਹੈ, ਜਦ ਵੀ ਪਾਪ ਕਰਦਾ ਹੈ ਲੋਭ ਵਸ ਹੋ ਕੇ ਕਰਦਾ ਹੈ, ਜਦ ਵੀ ਪਾਪ ਕਰਦਾ ਹੈ ਵਾਸ਼ਨਾ ਵਸ ਹੋ ਕੇ ਕਰਦਾ ਹੈ, ਜਦ ਵੀ ਪਾਪ ਕਰਦਾ ਹੈ ਕ੍ਰੋਧ ਵਸ ਹੋ ਕੇ ਕਰਦਾ ਹੈ, ਮੋਹ ਵਸ ਹੋ ਕੇ ਕਰਦਾ ਹੈ। ਕਾਰਨ ਤੇ ਇਹੀ ਹੈ। ਤੇ ਜਦ ਬੀਜ ਇਹੀ ਹੈ ਤਾਂ ਸਾਹਿਬ ਇੱਥੇ ਕਹਿ ਰਹੇ ਨੇ ਜਿਹੜੇ ਪੰਜੇ ਪਾਪ ਨੇ ਤੇ ਇਹਨਾਂ ਦਾ ਜਿਹੜਾ ਮੁਖੀ ਹੈ ਅਹੰਕਾਰ, ਇਹ ਤਨ ਚੋਂ ਸਾਰੇ ਕੱਢ ਦਿੱਤੇ। ਐਸੇ ਪ੍ਰਮਾਤਮਾ ਨੇ ਮੇਰਾ ਗੁਣ ਬਣਾਇਆ, ਐਸੀ ਬਖਸ਼ਿਸ਼ ਕੀਤੀ। ਹਾਂ ਜੀ,
ਰਹਾਉ। ਬੰਧਨ ਤੋਰ ਛੋਰ ਵਿਖਿਆ ਤੇ, ਗੁਰ ਕੋ ਸ਼ਬਦ ਮੇਰਾ ਹਿਅ ਦੀਨ।
ਉਸ ਪਰਿਪੂਰਨ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਗੁਰੂ ਦੇ ਸ਼ਬਦ ਦਾ ਮਿਲਾਪ ਹੋਇਆ ਹੈ, ਗੁਰੂ ਦੇ ਸ਼ਬਦ ਹਿਰਦੇ ਵਿੱਚ ਵਸੇ ਹੈ ਔਰ ਇਹ ਸਾਰੇ ਜਿਹੜੇ ਬੰਧਨ ਸਨ ਪਾਪਾਂ ਦੇ, ਇਹ ਸਭ ਹਟ ਗਏ। ਬੰਧਨ ਤੋਰੇ ਹੋਵੇ ਮੁਕਤ, ਮੁਕਤ ਆਜ਼ਾਦੀ, ਸੁਤੰਤਰਤਾ। ਮੈਂ ਅਰਜ਼ ਕਰਾਂ ਸਭ ਤੋਂ ਵੱਡੀ ਗੁਲਾਮੀ ਔਗਣਾਂ ਦੀ ਹੈ, ਅਧਿਆਤਮਕ ਗੁਲਾਮੀ, ਮਾਨਸਿਕ ਗੁਲਾਮੀ। ਤੇ ਪਤਾ ਹੈ ਧਰਮ ਦਾ ਫਲ ਕੀ ਮੰਨਿਆ ਗਿਆ? ਮੁਕਤੀ, ਮੋਕਸ਼। ਮੋਕਸ਼ ਤੋਂ ਮੁਰਾਦ ਆਜ਼ਾਦੀ, ਸੁਤੰਤਰਤਾ। ਕਿਸ ਤੋਂ? ਔਗਣਾਂ ਤੋਂ। ਔਗਣਾਂ ਤੋਂ ਆਜ਼ਾਦ ਹੋ ਜਾਣਾ, ਜਨਮ ਮਰਨ ਤੋਂ ਆਜ਼ਾਦ ਹੋ ਜਾਣਾ, ਦੁੱਖਾਂ ਤੋਂ ਆਜ਼ਾਦ ਹੋ ਜਾਣਾ। ਔਰ ਇਸ ਤਰ੍ਹਾਂ ਦੇ ਜਿਹੜੇ ਆਜ਼ਾਦ ਬੰਦੇ ਹੁੰਦੇ ਨੇ, ਕਿਸੇ ਤਰ੍ਹਾਂ ਦੀ ਵੀ ਗੁਲਾਮੀ ਨੂੰ ਬਰਦਾਸ਼ਤ ਨਹੀਂ ਕਰਦੇ।
ਔਰ ਆਦ ਕਾਲ ਤੋਂ ਸਤ ਤੇ ਸਤਾ ਦਾ ਇਸ ਢੰਗ ਨਾਲ ਘੋਲ ਵੀ ਚੱਲਿਆ ਆ ਰਿਹਾ। ਖੈਰ, ਇਸ ਵਕਤ ਹੁਣ ਸਮਾਂ ਨਹੀਂ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਧਰਮ ਦਾ ਮੂਲ ਫਲ ਹੈ ਮੋਕਸ਼, ਆਜ਼ਾਦੀ, ਸੁਤੰਤਰਤਾ। ਤੋ ਸਾਹਿਬ ਕਹਿੰਦੇ ਮੇਰੇ ਸਾਰੇ ਬੰਧਨ ਉਸ ਪੂਰੇ ਪਰਮਾਤਮਾ ਨੇ ਤੋੜ ਦਿੱਤੇ, ਕਿਉਂਕਿ ਗੁਰੂ ਦਾ ਮਿਲਾਪ ਕਰਾ ਦਿੱਤਾ, ਸ਼ਬਦ ਦਾ ਹਿਰਦੇ ਵਿੱਚ ਵਾਸਾ ਹੋਇਆ ਔਰ ਇਸ ਗੁਰ ਸ਼ਬਦ ਦੇ ਆਸਰੇ ਤੇ ਸਾਰੇ ਬੰਧਨ ਮੇਰੇ ਜੋ ਹੈ ਟੁੱਟ ਗਏ ਔਰ ਇੰਜ ਪਰਮਾਤਮਾ ਦਾ ਨਾਮ ਮੇਰੇ ਹਿਰਦੇ 'ਚ ਵਸੇ। ਹਾਂ ਜੀ।
ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ।
ਸ਼ਬਦ ਦਾ ਜਾਪ ਕਰਦਿਆਂ ਅੰਦਰ ਪ੍ਰੇਮ ਐਸਾ ਪੈਦਾ ਹੋਇਆ, ਪਰਮਾਤਮਾ ਨੇ ਕਬੂਲ ਕਰ ਲਿਆ। ਉਸਨੇ ਮੇਰੀ ਸੁੰਦਰਤਾ ਤੇ ਕਰੂਪਤਾ ਨਹੀਂ ਵੇਖੀ, ਭਾਵ ਉਸਨੇ ਹੁਣ ਮੇਰੇ ਪੁਰਾਣੇ ਔਗਣਾਂ ਨੂੰ ਨਹੀਂ ਚਿਤਾਰਿਆ, ਉਸਨੇ ਮੇਰੀਆਂ ਹੁਣ ਪੁਰਾਣੀਆਂ ਕਮਜ਼ੋਰੀਆਂ ਨਹੀਂ ਦੇਖੀਆਂ, ਹੁਣ ਉਸਨੇ ਮੇਰੀ ਕਰੂਪਤਾ ਦਾ ਖਿਆਲ ਨਹੀਂ ਕੀਤਾ, ਇੰਜ ਆਪਣਾ ਪ੍ਰੇਮ ਦੇ ਦਿੱਤਾ ਹੈ, ਕਬੂਲ ਕਰ ਲਿਆ, ਪ੍ਰਵਾਨ ਕਰ ਲਿਆ। ਹਾਂ ਜੀ।
ਪੇਖਿਓ ਲਾਲਨ ਪਾਟ ਬੀਚ ਖੋਏ, ਅਨੰਦ ਚਿਤਾ ਹਰਖੇ ਪਤੀਨ।
ਪਾਟ ਬੀਚ ਖੋਏ, ਵਿਚਕਾਰ ਜੋ ਇੱਕ ਪਾਟ ਸੀ, ਦੀਵਾਰ ਸੀ ਔਗਣਾਂ ਦੀ, ਉਹ ਖੋਏ, ਨਾਸ ਹੋ ਗਈ, ਉਹ ਮਿਟ ਗਈ, ਪਰਦੇ ਹਟ ਗਏ। ਉਸ ਲਾਲਨ ਨੂੰ, ਪਰਿਪੂਰਨ ਪਰਮਾਤਮਾ ਨੂੰ ਆਪਣੇ ਅੰਦਰੋਂ ਵੇਖਿਆ ਔਰ ਇਸ ਤਰ੍ਹਾਂ ਹਰਸ਼ ਪੈਦਾ ਹੋ ਗਿਆ, ਆਨੰਦ ਪੈਦਾ ਹੋ ਗਿਆ, ਭਰੋਸਾ ਪੈਦਾ ਹੋ ਗਿਆ ਕਿ ਪ੍ਰਭੂ ਪਰਮ ਆਨੰਦ ਹੈ, ਪਰਮ ਖੇੜਾ ਹੈ। ਦੀਵਾਰ ਦੇ ਹਟਦਿਆਂ, ਪਾਟ ਦੇ ਮਿਟਦਿਆਂ ਇਸ ਤਰ੍ਹਾਂ ਪਰਮ ਆਨੰਦ ਦੀ ਪ੍ਰਾਪਤੀ ਹੋਈ। ਹਾਂ ਜੀ।
ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ।
ਇਹ ਕਾਇਆ ਦਾ ਘਰ ਉਸੇ ਮਾਲਕ ਦਾ ਹੈ, ਉਸੇ ਪ੍ਰਭੂ ਦਾ ਹੈ, ਉਹੀ ਠਾਕਰ ਹੈ, ਉਹੀ ਮਾਲਕ ਹੈ। ਹੁਣ ਉਹੀ ਪ੍ਰਗਟ ਹੋ ਗਿਆ ਔਰ ਸਮਝ ਆ ਗਈ ਸਭ ਕੁਝ ਤੇ ਉਸੇ ਦਾ ਹੈ, ਉਸੇ ਦੀ ਦਿੱਤੀ ਹੋਈ ਜੋ ਹੈ ਇਹ ਦੇਣ ਹੈ। ਮਨ ਹੁਣ ਹਰਸ਼ ਦੇ ਚ ਆ ਗਿਆ ਹੈ, ਮਨ ਹੁਣ ਜੋ ਹੈ ਭਰੋਸੇ ਦੇ ਚ ਆ ਗਿਆ। ਮੈਂ ਉਸੇ ਦਾ ਹੁਣ ਸੇਵਕ ਬਣ ਗਿਆ, ਮੈਂ ਉਸ ਦੀ ਅਧੀਨਗੀ ਚਲਾ ਗਿਆ, ਜਿਸ ਦਾ ਇਹ ਘਰ ਹੈ, ਜਿਸ ਦਾ ਇਹ ਟਿਕਾਣਾ ਹੈ। ਮੈਂ ਉਸ ਨਾਲ ਆਪਣੀ ਸਾਂਝ ਬਣਾਈ ਹੈ।